Punjabi Link Media ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸੁਰਖੀਆਂ ਦੇ ਨਾਲ। ਅਲਬਰਟਾ ਸਰਕਾਰ ਕੈਲਗਰੀ ਅਤੇ ਇਲਾਕੇ ਦੇ ਵਿੱਚ ਸੋਲਾਂ ਨਵੇਂ ਸਕੂਲਾਂ ਅਤੇ ਦੋ ਸਕੂਲਾਂ ਦੇ ਆਧੁਨਿਕੀਕਰਨ ਦੇ ਲਈ ਦੇਵੇਗੀ ਫੰਡ। ਅਲਬਰਟਾ ਦੇ ਬੈਕ ਕੰਟਰੀ ਦੇ ਵਿੱਚ ਵੱਖ-ਵੱਖ ਬਰਫ਼ਬਾਰੀ ਦੇ ਵਿੱਚ ਦੋ ਸਕਾਇਰਸ ਦੀ ਹੋਈ ਮੌਤ। ਕਲੋਨਾ ਸ਼ਹਿਰ ਦੇ ਨੇੜੇ ਘਰ ਨੂੰ ਸੜਦੇ ਗੱਦੇ ਦੇ ਨਾਲ ਲੱਗੀ ਅੱਗ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਅਲਬਰਟਾ ਸਰਕਾਰ ਕੈਲਗਰੀ, ਏਅਰਡਰੀ ਅਤੇ ਚੈਸਟਰ ਬੀਅਰ ਵਿੱਚ ਸੋਲਾਂ ਨਵੇਂ ਸਕੂਲ ਬਣਾਉਣ ਅਤੇ ਦੋ ਸਕੂਲਾਂ ਦੇ ਆਧੁਨਿਕੀਕਰਨ ਦੇ ਲਈ ਫੰਡ ਦੇਣ ਦਾ ਵਾਅਦਾ ਕਰ ਰਹੀ ਹੈ, ਜੇਕਰ ਉਸ ਦੇ ਨਵੀਨਤਮ ਬਜਟ ਮਨਜ਼ੂਰ ਹੋ ਜਾਂਦਾ ਹੈ। ਹਾਲਾਂਕਿ ਦੱਸ ਦਈਏ ਕਿ ਸਿੱਖਿਆ ਮੰਤਰੀ ਡੈਮਟਰੀਓ ਨਿਕੋਲਡਸ ਦੇ ਮੁਤਾਬਕ ਉਹ ਪ੍ਰੋਜੈਕਟ ਅਜੇ ਵੀ ਯੋਜਨਾਬੰਦੀ ਅਤੇ ਡਿਜ਼ਾਈਨ ਦੇ ਪੜਾਅ ਦੇ ਵਿੱਚ ਨੇ, ਭਾਵੇਂ ਉਹ ਅਜੇ ਵੀ ਖੁੱਲ੍ਹਣ ਤੋਂ ਘੱਟੋ-ਘੱਟ ਦੋ ਸਾਲ ਦੂਰ ਨੇ। ਵੀਰਵਾਰ ਨੂੰ ਗੱਲ ਕਰਦੇ ਹੋਏ ਇੱਕ ਇੰਟਰਵਿਊ ਦੇ ਵਿੱਚ ਨਿਕੋਲਾਈਡਸ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਦੇ ਲਈ ਜਿੰਨੀ ਜਲਦੀ ਹੋ ਸਕੇ ਕਾਰਵਾਈ ਕਰਨਾ ਇੱਕ ਮਹੱਤਵਪੂਰਨ ਕੰਮ ਹੈ ਅਤੇ ਕਿਉਂਕਿ ਕੈਲਗਰੀ ਮੈਟਰੋਪੋਲੀਟਨ ਖੇਤਰ ਦੇ ਵਿੱਚ ਬੇਹੱਦ ਸਾਰੇ ਸਕੂਲ ਨੇੜੇ ਨੇ ਜਾਂ ਫਿਰ ਸਮਰੱਥਾ ਦੇ ਵਿੱਚ ਨੇ। ਅਲਬਰਟਾ ਦੇ ਬੈਕ ਕੰਟਰੀ ਦੇ ਵਿੱਚ ਸ਼ੁੱਕਰਵਾਰ ਨੂੰ ਬਰਫ਼ ਦੇ ਡਿੱਗਣ ਦੇ ਕਾਰਨ ਦੋ ਸਕਾਇਰਸ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਦੁਪਹਿਰ ਦੇ ਸਮੇਂ ਕਰੀਬ ਪੌਣੇ ਚਾਰ ਵਜੇ ਲੇਕ ਲੂਇਸ ਆਰਸੀਐਮਪੀ ਨੇ ਰਿਜ਼ੋਰਟ ਦੇ ਨੇੜੇ ਇੱਕ ਖੇਤਰ ਦੇ ਵਿੱਚ ਬਰਫ਼ ਦੇ ਡਿੱਗਣ ਦੀਆਂ ਰਿਪੋਰਟਾਂ ਜੋ ਕਿ ਨੇ ਦਰਜ ਕੀਤੀਆਂ ਨੇ ਅਤੇ ਐਵਲਾਂਚੇ ਕੈਨੇਡਾ ਨੇ ਆਪਣੀ ਵੈਬਸਾਈਟ ਦੇ ਉੱਤੇ ਕਿਹਾ ਹੈ ਕਿ ਪਾਈਸਟੋਸਟਨ ਬਾਉਲ ਖੇਤਰ ਤੋਂ ਬਾਹਰ ਸਕਾਈਂਗ ਕਰਨ ਤੋਂ ਬਾਅਦ ਦੋ ਸਕਾਇਰਸ ਆਪਣੇ ਡਾਊਨਹਿਲ ਗੀਅਰ ਦੇ ਵਿੱਚ ਇੱਕ ਫਲੈਗਡ ਟਰੈਵਰਸ ਲਾਈਨ ਤੇ ਸਕੀ ਖੇਤਰ ਦੇ ਵਿੱਚ ਵਾਪਸ ਕੰਮ ਕਰ ਰਹੇ ਸਨ, ਜਦ ਤਿੰਨ ਵਜੇ ਸਕਾਇਰ ਇੱਕ ਨੇ ਪੱਚੀ ਡਿਗਰੀ ਢਲਾਨ ਦੇ ਉੱਤੇ ਬਰਫ਼ਬਾਰੀ ਸ਼ੁਰੂ ਦੇਖੀ ਤਾਂ ਉੱਪਰੋਂ ਉੱਚੀ ਜ਼ਮੀਨ ਵੱਲ ਉਹ ਫੈਲ ਗਈ, ਜਿਸ ਨੂੰ ਕਿ ਪੰਜਾਹ ਮੀਟਰ ਉੱਪਰ ਲਿਜਾਇਆ ਗਿਆ ਅਤੇ ਡੇਢ ਸੌ ਤੋਂ ਦੋ ਸੌ ਸੈਂਟੀਮੀਟਰ ਡੂੰਘਾ ਉਸ ਨੂੰ ਦੱਬਿਆ ਗਿਆ। ਸਕਾਇਰ ਦੋ ਦੇ ਇੱਕ ਟਰਾਂਸਫੀਅਰ ਖੋਜ ਕੀਤੀ, ਸਕਾਇਰ ਇੱਕ ਦੀ ਖੁਦਾਈ ਕੀਤੀ ਅਤੇ ਮੁੱਢਲੀ ਸਹਾਇਤਾ ਸ਼ੁਰੂ ਕੀਤੀ ਗਈ। ਉੱਥੇ ਹੀ ਐਲਪਾਈਨ ਹੈਲੀਕਾਪਟਰ ਰੈਸਕਿਊ ਨੇ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਸਕਾਇਰ ਨੂੰ ਸਕਾਈ ਰਿਜ਼ੋਰਟ ਦੇ ਸਟੇਜਿੰਗ ਏਰੀਆ ਦੇ ਵਿੱਚ ਦੇਖਿਆ, ਪਰ ਉਸ ਦੀ ਸੱਟਾਂ ਕਾਰਨ ਉਸ ਦੀ ਮੌਤ ਹੋ ਗਈ। ਬਚੇ ਹੋਏ ਸਕਾਇਰ ਦੀ ਹਾਲਤ ਬਾਰੇ ਹਾਲੇ ਕੁਝ ਕਿਹਾ ਨਹੀਂ ਜਾ ਰਿਹਾ। ਸ਼ੁੱਕਰਵਾਰ ਰਾਤ ਨੂੰ ਕਲੋਨਾ ਦੇ ਸੈਂਟੇਨੀਅਲ ਕ੍ਰੈਸੈਂਟ ਦੇ ਘਰ ਦੇ ਵਿੱਚ ਬਲਦੇ ਗੱਦੇ ਦੇ ਕਾਰਨ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਪ੍ਰੈਸ ਰਿਲੀਜ਼ ਦੇ ਵਿੱਚ ਪਲਟੂਨ ਕੈਪਟਨ ਕੋਰੀ ਨੇ ਕਿਹਾ ਹੈ ਕਿ ਉਹਨਾਂ ਨੂੰ ਸ਼ਾਮ ਸਾਢੇ ਸੱਤ ਵਜੇ ਦੇ ਕਰੀਬ ਘਰ ਦੇ ਇੱਕ ਬੈੱਡਰੂਮ ਦੇ ਅੰਦਰ ਸੜ ਰਹੇ ਗੱਦੇ ਦੀ ਰਿਪੋਰਟ ਮਿਲੀ ਸੀ। ਉਹਨਾਂ ਕਿਹਾ ਕਿ ਪਹਿਲਾਂ ਪਹੁੰਚੇ ਅਮਲੇ ਨੂੰ ਰਿਹਾਇਸ਼ ਦੇ ਪਿਛਲੇ ਬੈੱਡਰੂਮ ਦੀ ਖਿੜਕੀ ਤੋਂ ਭਾਰੀ ਧੂੰਆਂ, ਅੱਗ ਦੀਆਂ ਲਪਟਾਂ ਆਉਂਦੀਆਂ ਦਿਖਾਈ ਦਿੱਤੀਆਂ, ਜਿਸ ਦੇ ਨਾਲ ਘਰ ਦੀ ਪਹਿਲੀ ਮੰਜ਼ਲ ਨੂੰ ਦੱਸ ਦਈਏ ਭਾਰੀ ਧੂੰਏਂ ਦਾ ਨੁਕਸਾਨ ਸਹਿਣਾ ਪਿਆ, ਜਦਕਿ ਬੇਸਮੈਂਟ ਸੂਟ ਧੂੰਆਂ ਪਾਣੀ ਨਾਲ ਕੁਝ ਨੁਕਸਾਨ ਹੋਇਆ। ਉੱਥੇ ਹੀ ਦੂਜੇ ਪਾਸੇ ਘਰ ਦੇ ਇੱਕ ਨਿਵਾਸੀ ਨੂੰ ਉਸਦੇ ਹੱਥਾਂ ਤੇ ਮਾਮੂਲੀ ਜਲਨ ਅਤੇ ਇਲਾਜ ਦੇ ਲਈ ਕਲੋਨਾ ਜਨਰਲ ਹਸਪਤਾਲ ਪਹੁੰਚਦਾ ਕੀਤਾ ਗਿਆ ਅਤੇ ਬਾਕੀ ਪੰਜ ਨਿਵਾਸੀਆਂ ਨੂੰ ਐਮਰਜੈਂਸੀ ਸਹਾਇਤਾ ਸੇਵਾਵਾਂ ਦੇ ਵੱਲੋਂ ਸਹਾਇਤਾ ਦਿੱਤੀ ਗਈ। ਅਗਲੇ ਹਫ਼ਤੇ ਤੋਂ ਵੈਸਟ ਕਲੋਨਾ ਰੋਡਵੇਜ਼ ਅਤੇ ਫੁੱਟਪਾਥਾਂ ਦੇ ਉੱਤੇ ਸਰਦੀਆਂ ਦੀ ਰੇਤ ਦੀ ਰਹਿੰਦ ਖੂੰਹਦ ਨੂੰ ਹਟਾਉਣ ਦੇ ਲਈ ਅਮਲੇ ਤੈਨਾਤ ਕੀਤੇ ਜਾਣਗੇ।
ਗਲੀਆਂ ਦੀ ਸਫਾਈ ਜੈਲਟਲੀ, ਗਲੇਨ ਕਨਿਆਨ ਅਤੇ ਗੌਡਸ ਪੀਕ ਮੁਹੱਲਿਆਂ ਦੇ ਵਿੱਚ ਸ਼ੁਰੂ ਹੋਵੇਗੀ ਅਤੇ ਫਿਰ ਉੱਚੀਆਂ ਥਾਵਾਂ ਤੇ ਕੀਤੀ ਜਾਵੇਗੀ। ਉਹਨਾਂ ਇਲਾਕਿਆਂ ਦੇ ਵਸਨੀਕਾਂ ਨੂੰ ਸਫਾਈ ਕੀਤੇ ਜਾਣ ਦੀ ਗੱਲ ਆਖੀ ਹੈ ਅਤੇ ਨੋ ਪਾਰਕਿੰਗ ਸਾਈਨ ਦੀ ਪਾਲਣਾ ਕਰਨਾ, ਹਫ਼ਤੇ ਦੇ ਦਿਨਾਂ ਦੇ ਵਿੱਚ ਸਵੇਰੇ ਸੱਤ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਸੜਕ ਤੋਂ ਬਾਹਰ ਪਾਰਕ ਕਰਨ ਦੇ ਲਈ ਕਿਹਾ ਜਾ ਰਿਹਾ ਹੈ, ਤਾਂ ਜੋ ਸ਼ਹਿਰ ਦੇ ਪਾਰਕਾਂ ਅਤੇ ਸਹੂਲਤਾਂ, ਟ੍ਰਾਂਸਿਟ ਐਕਸਚੇਂਜ, ਬੱਸ ਸਟਾਪ, ਬਹੁ ਵਰਤੋਂ ਨਾਲ ਕੋਰੀਡੋਰ, ਜਨਤਕ ਜਾਇਦਾਦਾਂ ਅਤੇ ਧਮਨੀਦਾਰ ਕੋਰੀਡੋਰਸ ਦੇ ਨਾਲ ਲੱਗਦੇ ਵੱਡੇ ਫੁੱਟਪਾਥ ਤੇ ਪਾਰਕਿੰਗ ਸਥਾਨਾਂ ਤੇ ਕੰਮ ਪਹਿਲਾਂ ਦੀ ਤਰ੍ਹਾਂ ਸ਼ੁਰੂ ਕੀਤਾ ਜਾ ਸਕੇ। ਫੈਡਰਲ ਸਰਕਾਰ ਤੁਰੰਤ ਖਪਤਕਾਰ ਕਾਰਬਨ ਕੀਮਤ ਨੂੰ ਖਤਮ ਕਰਨ ਜਾ ਰਹੀ ਹੈ। ਮਾਰਕ ਕਾਰਨੀ ਦੀ ਪਹਿਲੀ ਕੈਬਨਿਟ ਮੀਟਿੰਗ ਦੇ ਦੌਰਾਨ ਇਸ ਬਦਲਾਅ ਨੂੰ ਅਧਿਕਾਰਤ ਕਰ ਦਿੱਤਾ ਗਿਆ ਹੈ। ਕਾਰਨੀ ਦਾ ਕਹਿਣਾ ਹੈ ਕਿ ਜਿਨ੍ਹਾਂ ਲੋਕਾਂ ਨੂੰ ਕਾਰਬਨ ਕੀਮਤ ਦੇ ਉੱਤੇ ਛੋਟ ਮਿਲ ਰਹੀ ਹੈ, ਉਹਨਾਂ ਨੂੰ ਅਪ੍ਰੈਲ ਦੇ ਵਿੱਚ ਅਗਲੀ ਤਿਮਾਹੀ ਦੇ ਲਈ ਇੱਕ ਆਖਰੀ ਭੁਗਤਾਨ ਕਰਨਾ ਪਵੇਗਾ। ਉਹਨਾਂ ਤਬਦੀਲੀ ਨੂੰ ਅਧਿਕਾਰਤ ਬਣਾਉਣ ਦੇ ਲਈ ਇੱਕ ਆਰਡਰ ਇਨ ਕੌਂਸਲ ਤੇ ਦਸਤਖਤ ਵੀ ਕੀਤੇ ਨੇ। ਇਸ ਦੇ ਨਾਲ ਹੀ ਪ੍ਰੀਮੀਅਰ ਡੇਵਿਡ ਐਬੀ ਨੇ ਕਿਹਾ ਹੈ ਕਿ ਅਧਿਕਾਰਤ ਬਿਆਨ ਜਾਰੀ ਕੀਤਾ, ਜਿਸ ਦੇ ਵਿੱਚ ਕਿਹਾ ਗਿਆ ਕਿ ਸੂਬਾ ਬੀ ਸੀ ਵਿੱਚ ਟੈਕਸ ਨੂੰ ਰੱਦ ਕਰਨ ਦੇ ਲਈ ਕਾਨੂੰਨ ਤਿਆਰ ਕੀਤੇ ਜਾ ਰਹੇ ਨੇ। ਐਬੀ ਦਾ ਕਹਿਣਾ ਹੈ ਕਿ ਪ੍ਰਾਂਤ ਵੱਡੇ ਉਤਸਰਜਨਾਂ ਦੇ ਲਈ ਕਾਰਬਨ ਦੀ ਕੀਮਤ ਨੂੰ ਨਿਯਮਿਤ ਕਰਕੇ ਇੱਕ ਯਕੀਨੀ ਬਣਾਉਣਾ ਜਾਰੀ ਰੱਖੇਗਾ ਕਿ ਵੱਡੇ ਉਦਯੋਗਿਕ ਪ੍ਰਦੂਸ਼ਕ ਆਪਣਾ ਬਣਦਾ ਹਿੱਸਾ ਅਦਾ ਕਰਨ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਹੋਰ ਖਬਰਾਂ ਨਾਲ। ਬਣੇ ਰਹੋ Punjabi Link Media ਦੇ ਨਾਲ।